Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਗਰਮੀ ਦੇ ਮੌਸਮ ਵਿੱਚ ਗਰੀਬ ਪਰਿਵਾਰਾਂ ਦੇ ਮਸੀਹਾ ਬਣੀ ਇੰਨਰਵਹੀਲ ਕਲੱਬ ਸੈਂਟਰਲ ਬਠਿੰਡਾ। ਧੁੱਪ ਤੋਂ ਬਚਣ ਲਈ ਜ਼ਰੂਰਤਮੰਦ ਪਰਿਵਾਰਾਂ ਨੂੰ ਵੰਡੀਆਂ 101 ਛਤਰੀਆਂ। ਸਾਰੀ ਦੁਨੀਆ ਕਹਿੰਦੀ ਹੈ ਕਿ ਕਲਯੁੱਗ ਚੱਲ ਰਿਹਾ ਹੈ, ਕੋਈ ਕਿਸੇ ਦਾ ਨਹੀਂ, ਪਰ ਇਸ ਸੰਸਾਰ ਤੇ ਹਮੇਸ਼ਾ ਧਰਮ ਦਾ ਕੰਮ ਹੁੰਦਾ ਆਇਆ ਹੈ, ਹੁੰਦਾ ਹੈ ਤੇ ਹੁੰਦਾ ਰਹੇਗਾ, ਜਿਸ ਕਰਕੇ ਸੰਸਾਰ ਚੱਲ ਰਿਹਾ ਹੈ। ਇਸ ਗਰਮੀ ਦੇ ਮੌਸਮ ਵਿੱਚ ਗਰੀਬ ਪਰਿਵਾਰਾਂ ਦਾ ਮਸੀਹਾ ਬਣੀ ਨਿਸ਼ਾ ਗੋਇਲ, ਪ੍ਰਧਾਨ ਇੰਨਰਵਹੀਲ ਕਲੱਬ ਵੱਲੋਂ ਸਮੇਂ-ਸਮੇਂ ਤੇ ਲੋਕਾਂ ਦੀ ਮਦਦ ਲਈ ਕੋਈ ਨਾ ਕੋਈ ਸਹਾਇਤਾ ਕੀਤੀ ਜਾਂਦੀ ਹੈ। ਇਸ ਲੜੀ ਵਿੱਚ ਅੱਜ 100 ਤੋਂ ਵੱਧ ਪਰਿਵਾਰਾਂ ਨੂੰ ਛਤਰੀਆਂ ਵੰਡਣ ਦਾ ਪ੍ਰੋਗਰਾਮ ਸੈਂਸਡ ਮੁਸਕਰਾਹਟ ਡੂਨਸ ਕਲੱਬ ਸਿਵਲ ਲਾਈਨ ਬਠਿੰਡਾ ਵਿਖੇ ਉਲੀਕ ਕੇ ਛਤਰੀਆਂ ਵੰਡੀਆਂ ਗਈਆਂ, ਕਿਉਂਕਿ ਜਿਹੜੀਆਂ ਔਰਤਾਂ ਘਰਾਂ ਵਿੱਚ ਕੰਮ ਕਰਦੀਆਂ ਹਨ, ਕੋਈ ਮੁਲਾਜ਼ਮਾਂ ਹਨ ਜਾਂ ਹੋਰ ਕੋਈ ਆਪਣਾ ਕਿੱਤਾ ਕਰਦੀਆਂ ਹਨ, ਧੁੱਪ ਵਿੱਚ ਜਾਣਾ ਪੈਂਦਾ ਹੈ, ਕਦੇ ਮੀਂਹ ਵੀ ਆ ਜਾਂਦਾ ਹੈ, ਹਨੇਰੀ ਵੀ ਆ ਜਾਂਦੀ ਹੈ। ਉਹਨਾਂ ਤੋਂ ਬਚਣ ਲਈ ਮੈਡਮ ਨਿਸ਼ਾ ਗੋਇਲ ਨੇ ਕਦਮ ਚੁੱਕਿਆ ਕਿ ਇਹਨਾਂ ਪਰਿਵਾਰਾਂ ਨੂੰ ਛਤਰੀਆਂ ਦਿੱਤੀਆਂ ਗਈਆਂ ਤਾਂ ਕਿ ਗਰਮੀ ਦੇ ਮੌਸਮ ਵਿੱਚ ਬਚ ਸਕਣ, ਜੋ ਕਿ ਇੱਕ ਵੱਡੀ ਸੋਚ ਵਾਲਾ ਉਪਰਾਲਾ, ਵੱਡੀ ਮਦਦ ਹੈ। ਜਿੱਥੇ ਅੱਜ ਦੇ ਸਮੇਂ ਵਿੱਚ ਕੋਈ ਕਿਸੇ ਨੂੰ ਪਾਣੀ ਨਹੀਂ ਦਿੰਦਾ, ਤਾਂ ਨਿਸ਼ਾ ਗੋਇਲ ਵਰਗੇ ਇਨਸਾਨ ਕਿਸੇ ਨਾ ਕਿਸੇ ਢੰਗ ਨਾਲ ਗਰੀਬ ਪਰਿਵਾਰਾਂ ਦੀ ਸਹਾਇਤਾ ਕਰਕੇ ਇੱਕ ਮਿਸਾਲ ਪੈਦਾ ਕਰਦੇ ਹਨ। ਨਿਸ਼ਾ ਗੋਇਲ ਦਾ ਕਹਿਣਾ ਹੈ ਕਿ ਚਲੋ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ, ਅਸੀਂ ਇੱਕ ਕਦਮ ਤਾਂ ਦੂਜਿਆਂ ਵੱਲ ਵਧਾਈਏ। ਸਾਡੇ ਹੱਥੋਂ ਅੱਛਾ ਕਿਸੇ ਦਾ ਭਲਾ ਹੋ ਜਾਵੇ, ਇਸ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ। ਦੇਖਦੇ ਹਾਂ ਪੂਰਾ ਮਾਮਲਾ, ਪੂਰੀਆਂ ਤਸਵੀਰਾਂ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
Inner wheel ਹੈ, ਇਹਨੂੰ 101 ਸਾਲ ਹੋ ਚੁੱਕੇ ਹੈ। ਅਸੀਂ ਉਹ ਸੈਲੀਬ੍ਰੇਟ ਕਰ ਰਹੇ ਹਾਂ 101 ਅੰਬ੍ਰੇਲਾਸ ਵੰਡ ਕੇ। ਇਹ ਅਸੀਂ ਸਾਰੀਆਂ ਆਪਣੀ ਮੇਡਸ ਨੂੰ ਦੇਵਾਂਗੇ। ਮੇਰੀ ਮੇਡ ਤਾਂ ਨਾਲ ਹੀ ਆਈ ਹੋਈ ਹੈ, ਕੰਮ ਕਰਾ ਰਹੀ ਹੈ, ਤਾਂ ਕਿ ਉਹ ਧੁੱਪ ਤੋਂ, ਬਰਸਾਤ ਤੋਂ ਉਹਨਾਂ ਨੂੰ ਸ਼ੈਲਟਰ ਮਿਲ ਸਕੇ। Thank you.
ਨਹੀਂ, ਇੱਕ ਸੈਂਟਰ 'ਚ ਤੁਸੀਂ ਖੋਲੋ, ਬਾਕੀ ਬੰਦ ਕਰ ਲਓ ਕਿਉਂਕਿ ਸਾਰੀ
ਬਸ ਕਰੋ, ਬਸ ਕਰੋ ਹੁਣ, ਬਸ ਬਹੁਤ ਹੋ ਗਈ।
ਖੜੋ ਤੁਸੀਂ।
ਇੱਕ ਵਾਰੀ ਫੋਟੋ ਕਰਾ ਲਓ ਬਸ।
ਸਾਡਾ ਕੰਮ ਹੈ।
ਬਾਅਦ ਚ ਤੁਸੀਂ ਬਾਅਦ ਚ।
ਮੈਮ, ਇੱਕ ਛਤਰੀ ਹੋਏ ਨਾ ਫਿਰ।
ਇਦਾਂ ਨਹੀਂ ਹੁੰਦਾ ਹੈਗਾ।
ਮੈਡਮ ਦਿਓ, ਫੜਾਓ ਫੜਾਓ। ਚਲੋ ਚਲੋ।
ਉਹ ਖੜ ਜਾ ਯਾਰ। ਸਾਹਮਣੇ ਦੇਖੋ ਜੀ, ਸਾਹਮਣੇ।
ਸਾਹਮਣੇ ਦੇਖੋ ਜੀ।
ਸਭ ਨੂੰ ਹੋ ਗਿਆ?
ਨਹੀਂ, ਹੋਰ ਦਿੰਦੇ
ਮੈਮ।
ਵੀਰੇ, ਭਾਈ ਹੋਏ ਮਾੜਾ ਪਿੱਛੇ।
ਲਓ ਜੀ, ਲਓ।
ਠੀਕ ਹੈ ਜੀ।
ਆ ਇੱਧਰ ਦੇ ਰਹੇ ਨੇ।
ਇੱਧਰ ਵੀ ਕਰ ਲਓ ਜਲਦੀ। ਕਰੋ ਜੀ, ਕਰੋ ਕਰੋ ਜਲਦੀ।
ਇੱਧਰ ਦੇਖੋ ਜੀ। ਵੀਰੇ, ਫੋਨ ਪਿੱਛੇ ਕਰਿਓ।
ਧੁੱਪ 'ਚ ਤੇ ਇੰਨੀ ਐਫਰਟਸ ਕਰਕੇ ਆਏ ਹੋ। ਸਾਡਾ ਪਰਪਸ ਹੀ ਇਸ ਪ੍ਰੋਜੈਕਟ ਦਾ ਆਹ ਹੈ। ਮਤਲਬ ਮੈਂ ਡਾਕਟਰ ਅਲਕਾ, ਮੈਂ ਵਾਈਸ ਪ੍ਰੈਜ਼ੀਡੈਂਟ ਇੰਨਰਵਹੀਲ ਕਲੱਬ ਬਠਿੰਡਾ ਸੈਂਟਰਲ। ਠੀਕ ਹੈ, ਸਾਡਾ ਅੱਜ ਜਿਹੜਾ ਆਹ ਕਾਰਜਕ੍ਰਮ ਹੋਇਆ ਹੈ, ਜੋ ਅਸੀਂ ਪ੍ਰੋਜੈਕਟ ਕੀਤਾ ਹੈ, ਇਹਦਾ ਪਰਪਸ ਹੀ ਆਹੀ ਹੈ ਕਿ ਇੰਨੀ ਤੇਜ਼ ਗਰਮੀ 'ਚ, ਅੰਨੀ ਉਹ ਧੁੱਪ 'ਚ ਜਿਹੜੇ ਸਾਡੇ ਬੈਨੀਫੀਸ਼ਰੀਜ਼ ਹੈ, ਸਪੈਸ਼ਲੀ ਸਾਡੇ ਘਰ ਦੀ ਜਿਹੜੀ ਮੇਡਸ ਆਉਂਦੀਆਂ, ਠੀਕ ਹੈ, ਉਹ ਤਾਂ ਅਸੀਂ ਇਹ ਪ੍ਰੋਜੈਕਟਸ ਦੇਖੋ ਕਰਦੇ ਰਹਿੰਦੇ ਹਾਂ, ਕਿਤੇ ਕਿਸੇ ਕਾਲਨੀ ਚਲੇ ਗਏ, ਕਿਤੇ ਡਿਸਟ੍ਰੀਬਿਊਟ ਕਰਤੇ, ਬਟ ਫਿਰ ਇੱਕ ਲੈਵਲ ਤੇ, ਇੱਕ ਪਾਰਟਿਕੂਲਰ ਕਾਲਨੀ 'ਚ ਅਸੀਂ ਰਹਿ ਜਾਂਦੇ ਹਾਂ। ਸਾਡਾ ਇਹ ਕੋਸ਼ਿਸ਼ ਸੀ ਕਿ ਅਸੀਂ ਪੂਰੇ ਸ਼ਹਿਰ 'ਚ ਜਿਵੇਂ ਅਸੀਂ ਫੈਲ ਕੇ ਕਰ ਸਕਦੇ ਹਾਂ, ਉਹਨਾਂ ਇਸ ਛਤਰੀਆਂ ਨੂੰ ਪਹੁੰਚਾਈਏ। ਤਾਂ ਅਸੀਂ ਸੋਚਿਆ, ਸਾਡੀ ਪ੍ਰੈਜ਼ੀਡੈਂਟ ਮੈਮ ਨੇ ਤੇ ਸਾਡੇ ਡਿਸਟ੍ਰਿਕਟ ਟੀਮ ਹੈ, ਉਹਨਾਂ ਨੇ ਸਾਨੂੰ ਬਹੁਤ ਅੱਛਾ ਸੁਜੈਸ਼ਨ ਦਿੱਤਾ ਕਿ ਤੁਸੀਂ ਮੈਂਬਰਸ ਨੂੰ ਛਤਰੀਆਂ ਦਿਓ ਤਾਂ ਕਿ ਉਹ ਅੱਗੇ ਜਾ ਕੇ ਆਪਣੀ ਮੇਡਸ ਨੂੰ ਛਤਰੀਆਂ ਦੇਣ, ਠੀਕ ਹੈ, ਤਾਂ ਕਿ ਅਸੀਂ ਸ਼ਹਿਰ ਦੇ ਹਰ ਦਬਕੇ ਨੂੰ, ਹਰ ਕੋਨੇ 'ਚ ਆਹ ਛਤਰੀ ਪਹੁੰਚਾ ਸਕੀਏ। ਔਰ ਸਾਡੀ ਮੇਡਸ ਨੂੰ ਜ਼ਰੂਰਤ ਵੀ ਹੈ, ਕਿਉਂਕਿ ਇੱਕ ਐਮਪਾਵਰਮੈਂਟ ਵੂਮਨ, ਆਪਾਂ ਵੂਮਨ ਐਮਪਾਵਰਮੈਂਟ ਦੀ ਗੱਲ ਕਰਦੇ ਹਾਂ, ਆਪਾਂ ਸਸਟੇਨੇਬਲ ਉਹਦੀ ਗੱਲ ਕਰਦੇ ਹਾਂ, ਤਾਂ ਉਸ ਤੋਂ ਵੱਡਾ ਐਗਜ਼ਾਮਪਲ ਹੋਰ ਕੌਣ ਹੈ? ਉਹ ਸੁਬਾਹ ਆਉਂਦੀਆਂ ਵਿਚਾਰੀਆਂ, ਸ਼ਾਮ ਨੂੰ ਜਾਂਦੀਆਂ, ਧੁੱਪ 'ਚ ਜਾਂਦੀਆਂ, ਬਹੁਤ ਕੁਝ ਕਰਦੀਆਂ, ਉਹਨਾਂ ਕੋਲ ਛਤਰੀਆਂ ਨਹੀਂ ਹੁੰਦੀਆਂ, ਧੁੱਪ 'ਚ ਬਹੁਤ ਪ੍ਰੋਟੈਕਸ਼ਨ ਦੀ ਲੋੜ ਹੈ। ਤਾਂ ਸਾਡਾ ਪਰਪਸ ਹੀ ਆਹੀ ਹੈ ਕਿ ਅਸੀਂ ਬਹੁਤ ਪੂਰੇ ਸ਼ਹਿਰ 'ਚ ਹਰ ਕਾਲੋਨੀ ਜਿੱਥੇ ਪੋਸੀਬਲ ਹੈ, ਹਰ ਉਸ ਜਿੱਥੇ ਪੋਸੀਬਲ ਉੱਥੇ ਅੱਗੇ ਛਤਰੀਆਂ ਦਈਏ। ਔਰ ਇਹ ਤਾਂ ਇੱਕ ਸਾਡਾ ਪ੍ਰੋਟੋਟਾਈਪ ਹੈ, ਪ੍ਰੋਟੋਕਾਲ ਹੈ। ਸਾਨੂੰ ਅੱਗੇ ਜ਼ਰੂਰਤ ਲੱਗੇਗੀ ਜਾਂ ਸਾਨੂੰ ਕੋਈ ਅਪਰੋਚ ਕਰੇਗਾ ਤਾਂ ਅਸੀਂ ਇਹ ਛਤਰੀਆਂ ਹੋਰ ਵੀ ਵੰਡ ਸਕਦੇ ਹਾਂ।
And this is
ਜਿਹਦਾ ਮਤਲਬ ਹੈ ਕਿਉਂਕਿ ਸਾਡੇ ਇਨਰ ਵੀਲ ਕਲੱਬ ਨੂੰ 101 ਸਾਲ ਪੂਰੇ ਹੋ ਚੁੱਕੇ ਹੈ, ਇਸੇ ਚੀਜ਼ ਨੂੰ ਸੈਲੀਬ੍ਰੇਟ ਕਰਨ ਵਾਸਤੇ, ਇਸ ਦੀ ਲੈਗੇਸੀ ਨੂੰ ਸੈਲੀਬ੍ਰੇਟ ਕਰਨ ਵਾਸਤੇ ਆਹ ਨੰਬਰ ਅਸੀਂ 101 ਰੱਖਿਆ।
ਨਮਸਕਾਰ ਜੀ, ਮੈਂ ਇਨਰਵੀਲ ਕਲੱਬ ਬਠਿੰਡਾ ਸੈਂਟਰਲ ਤੋਂ ਨਿਸ਼ਾ ਗੋਇਲ ਅੱਜ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਤੁਸੀਂ ਐਡੀ ਤਪਦੀ ਧੁੱਪ ਦੇ ਵਿੱਚ ਸਾਨੂੰ ਸਪੋਰਟ ਕਰਨ ਵਾਸਤੇ ਉਰੇ ਪਹੁੰਚੇ। ਸਾਡਾ ਜਿਹੜਾ ਕਲੱਬ ਹੈਗਾ, ਉਹ ਇੱਕ ਲੇਡੀਜ਼ ਦਾ ਕਲੱਬ ਹੈ, ਜਿਹੜੀਆਂ ਬਹੁਤ ਪਾਵਰਫੁਲ ਲੇਡੀਜ਼ ਸਾਡੇ ਨਾਲ ਜੁੜੀਆਂ ਹੋਈਆਂ, ਜਿਹੜੀਆਂ ਟਾਈਮ ਟੂ ਟਾਈਮ ਜਿੱਥੇ ਵੀ ਲੋੜ ਪੈਂਦੀ ਹੈ ਪੂਰੇ ਬਠਿੰਡੇ ਦੇ ਵਿੱਚ ਅਸੀਂ ਉੱਥੇ ਪਹੁੰਚਦੇ ਹਾਂ। ਜਿਹੜਾ ਇਹ ਵੀ ਸਾਡਾ ਪ੍ਰੋਜੈਕਟ ਹੈ, ਇਹ ਇੱਕ ਇਹੋ ਜਿਹਾ ਹੀ ਪ੍ਰੋਜੈਕਟ ਹੈ, ਅਸੀਂ ਘਰ ਘਰ ਇਨਰਵੀਲ ਕਲੱਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਅੱਜ 101 ਛਤਰੀਆਂ ਪ੍ਰਿੰਟ ਕਰਵਾਈਆਂ ਨੇ, ਜਿਹੜੀਆਂ ਅਸੀਂ ਆਪਣੀਆਂ ਮੇਡਸ ਨੂੰ, ਹੈਲਪਰਸ ਨੂੰ ਅਸੀਂ ਉਹਨਾਂ ਨੂੰ ਦੇਵਾਂਗੇ, ਤਾਂ ਕਿ ਜਦੋਂ ਵੀ ਉਹਨਾਂ ਨੂੰ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਦੇਣ ਦਾ ਇਹ ਛੋਟਾ ਜਿਹਾ ਇੱਕ ਸਾਡਾ ਉਪਰਾਲਾ ਹੈ। ਸਾਡਾ ਕਲੱਬ ਇਹ ਛੋਟੇ ਛੋਟੇ ਉਪਰਾਲੇ ਕਰਦਾ ਰਹਿੰਦਾ ਹੈ। ਅਸੀਂ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਹੀ ਆ ਗਰਮੀ ਦੇ ਵਿੱਚ ਜਿਹੜੇ ਸਾਡੇ ਕਾਰਟ ਹੈਗੇ ਆ, ਜਿਵੇਂ ਕੋਈ ਵੈਜੀਟੇਬਲਸ ਵੇਚਦੀਆਂ, ਰੇਹੜੀਆਂ ਲਗਾਉਂਦੇ ਆ, ਫਰੂਟਸ ਵੇਚਦੇ ਆ, ਉਹਨਾਂ ਦੇ ਉੱਪਰ ਜਿਹੜੀਆਂ ਫਿਕਸ ਅੰਬਰੇਲਾ ਲਗਾਈ ਜਾਂਦੀਆਂ, ਉਹ ਲਗਾਈਆਂ ਸੀਗੀਆਂ। ਪਾਣੀ ਦੀ ਬੋਟਲਾਂ ਅਸੀਂ ਉਹਨਾਂ ਦੇ ਵਿੱਚ ਜਾ ਜਾ ਕੇ, ਰੇਹੜੀਆਂ ਦੇ ਉੱਪਰ ਜਾ ਜਾ ਕੇ ਉਹਨਾਂ ਨੂੰ ਡਿਸਟ੍ਰੀਬਿਊਟ ਕੀਤਾ, ਉਹਨਾਂ ਨੂੰ ਦੱਸਿਆ ਵੀ ਇਹਨਾਂ ਦਾ ਕੀ ਯੂਜ਼ ਹੈ, ਪਾਣੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਪੀਣਾ ਚਾਹੀਦਾ ਤਾਂ ਕਿ ਉਹ ਗਰਮੀ ਤੋਂ ਬਚ ਸਕਣ। ਤਾਂ ਸਾਡੇ ਪੂਰੇ ਕਲੱਬ ਦੀ ਇਹ ਕੋਸ਼ਿਸ਼ ਰਹਿੰਦੀ ਹੈ ਇਨਰ ਵੀਲ ਦੀ ਕਿ ਘਰ ਘਰ ਜਾ ਕੇ ਜਿਹਨੂੰ ਵੀ, ਕਿਸੇ ਨੂੰ ਵੀ ਕੋਈ ਹੈਲਪ ਦੀ ਲੋੜ ਹੈ ਤਾਂ ਅਸੀਂ ਉਹਦੀ ਹੈਲਪ ਕਰਦੇ ਹਾਂ। ਲੜਕੀਆਂ ਦੀ ਕਿਸੇ 'ਚ ਉਹਨਾਂ ਨੂੰ ਲੋੜ ਪੈਂਦੀ ਹੈ, ਅਸੀਂ ਉਹਦਾ ਵਿੱਚ ਵੀ ਪੂਰਾ ਆਪਣਾ ਸਹਿਯੋਗ ਦਿੰਦੇ ਹਾਂ।
ਅੱਛਾ ਜੀ।
ਤੇ ਇਹਨਾਂ ਪਿੱਛੇ ਅਸੀਂ ਪੋਟਸ ਰਖਵਾਏ ਹੈ, ਆਪਾਂ ਸਾਰੇ ਮੈਂਬਰਸ ਨੂੰ ਵੀ ਡਿਸਟ੍ਰੀਬਿਊਟ ਕੀਤੀ, ਉਹਨਾਂ ਨੇ ਆਪਣੇ ਘਰਾਂ 'ਚ ਵੀ ਰਖਵਾਏ ਆ ਤੇ ਅਸੀਂ ਪਾਰਕਸ ਦੇ ਵਿੱਚ ਜਾ ਜਾ ਕੇ ਵੀ ਪੋਟਸ ਰਖਵਾਏ ਆ। ਤੇ ਜਿਵੇਂ ਗਊਆਂ ਵਗੈਰਾ ਰੋਡ ਤੇ ਫਿਰਦੀਆਂ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਉਹਨਾਂ ਲਈ ਵੀ ਪਾਣੀ ਪੀਣ ਵਾਸਤੇ ਰਖਵਾਈ ਜਾਏ।